ਅ ਤੇ اسلام آباد ਮhalla ਸਾਡਾ ਸਾਰੇ ਘਰ ਚ 50 ਘਰ ਹੈ ਕੋਈ ਗਲੀ ਦੇ ਵਿੱਚ ਸਾਰੇ ਦਵੱਟੇ ਵੱਜਦੇ ਰਾਤ ਨੂੰ 7:30 ਵਜੇ ਤੋਂ ਸ਼ੁਰੂ ਹੋ ਜਾਂਦੇ ਆ ਤੇ 2 ਵਜੇ ਤੱਕ ਵੱਜਦੇ ਆ ਅਸੀਂ ਬੜੇ ਪਰੇਸ਼ਾਨ ਆ ਸਾਡੇ ਬਰੋਨੀ ਆਏਦੇ ਸਾਡਾ ਦੋਤਾ ਆਇਦਾ ਮਸਾ ਬੱਚਿਆ ਬੱਚਾ ਸਾਲ ਦਾ ਆ ਤੇ ਬੜੀ ਮੁਸ਼ਕਲ ਬੱਚਿਆ ਜੇ ਵੱਜ ਜਾਂਦਾ ਤੇ ਅਸੀਂ ਕੀ ਮਤਲਬ ਦੇਣਾ ਸੀ ਅੱਗੇ ਸਨਾ ਬੱਚੇ ਉਹਨਾਂ ਤੇ ਸੌਰੀਆਂ ਨੂੰ ਕਿੰਨੇ ਚਿਰ ਤੋਂ ਵੱਜ ਰਹੇ ਆ ਇਹ 4 ਸਾਲ ਹੋ ਗਏ ਤੇ ਭਾਜੀ ਵੱਜਦੇ ਆ ਕਦੀ ਕੰਪਲੇਂਟ ਨਹੀਂ ਕੀਤੀ ਕੀਤੀ ਪੁਲਿਸ ਵਾਲਿਆਂ ਨੂੰ ਕਹਿੰਦੇ ਪ੍ਰੂਫ ਦੋ ਪ੍ਰੂਫ ਅਸੀਂ ਕਿੱਥੇ ਦਈਏ ਤੁਹਾਨੂੰ ਆਪ ਵੀ ਕੋਈ ਲੱਭਦਾ ਤੇ ਪੈਰੇ ਵੀ ਲਾ ਕੇ ਵੇਖ ਲੈ ਸਾਰਿਆਂ ਨੇ ਪੈਰੇ ਲੱਗਿਆ ਹੁੰਦਾ ਲਾਗੇ ਵੱਟਾ ਵਜਦਾ ਪਤਾ ਨਹੀਂ ਆਦਾ ਕੌਣ ਮਾਰਦਾ ਪਿਆ ਵਾ ਕਿੰਨੇ ਤੋਂ ਕਰੇ ਤੱਕ ਵੱਜਦੇ ਆ ਇਹ ਵੱਜਦੇ ਆ ਤੇ 7:30 ਸ਼ੁਰੂ ਹੋਏ 2 ਵਜੇ ਤੱਕ ਵੱਜਦੇ ਆ ਤੇ ਅਸੀਂ ਬਾਹਰ ਨਹੀਂ ਰਾਤ ਨੂੰ ਨਿਕਲ ਸਕਦੇ ਬੱਚਾ ਕੋਈ ਵੀ ਡਰਦਾ ਮਾਰ ਪੱਥਰ ਤੋਂ ਇਲਾਵਾ ਹੋਰ ਕੀ ਚੀਜ਼ਾਂ ਵੱਜਦੀਆਂ ਵੱਜ ਕੱਥਰ ਵੱਜਦੇ ਆ ਤਾਲੇ ਵੱਜੇ ਆ ਚੂਪਾਂ ਵੱਜੀਆਂ ਸ਼ਰਾਬ ਦੀਆਂ ਬੋਤਲਾਂ ਚੰਦਰੇ ਵੱਜੇ ਆ ਸੱਲ ਵੱਜਦੇ ਆ ਜਿੰਦਰੇ ਵੱਜਦੇ ਜਿੰਦਰੇ ਵਜੇਗਾ ਹਾਂਜੀ ਕੱਲ ਦੋ ਤਿੰਨ ਵਜੇ ਜਿੰਦਰੇ ਵਜਿਆ ਪੇ ਦੇ ਵੇਖੋ ਮੈਂ اسلامਾਬਾਦ ਮੰਨੇ ਦਿਨੇ ਆਨ ਮਲੀਏ ਮੇਰਾ ਨਾਮ ਸ਼ਸ਼ੀ ਹੈ ਮੈਂ ਸਰਸੋਤ ਸਕੂਲ ਵਾਲੀ ਗਲੀ ਆ ਤੇ 400 ਹੋ ਗਏ ਆ ਲਗਾਤਾਰ ਪੱਥਰ ਵਜਦੇ ਆ ਸਾਢੇ 7 ਵਜੇ ਸ਼ੁਰੂ ਹੋ ਜਾਂਦੇ ਆ ਰਾਤ ਦੇ 2 ਵਜੇ ਤੱਕ ਵਜਦੇ ਆ ਜਿਹੜੇ ਲੋਕਾਂ ਨੇ ਬਲਬ ਵੀ ਲਗਾਏ ਉਹ ਵੀ ਤੋੜ ਦਿੰਦੇ ਆ ਆ ਦੇਖੋ ਤੁਸੀਂ ਕਿਹੋ ਜਿਹਾ ਪੱਥਰ ਛੁੱਟਿਆ ਰੇਲਵੇ ਵਾਲੇ ਜਿਹੜੇ ਹੁੰਦੇ ਰੇਲ ਲਾਂ ਦੇ ਉੱਤੇ ਪੈਂਦਾ ਉਹ ਵਾਲੇ ਪੱਥਰ ਦਾ ਪਤੇ ਜੰਦਰੇ ਆ ਕਿਤੇ ਕੋਸ਼ ਆ ਤੇ ਇਦਾਂ ਤੇ ਹੁਣ ਰਾਤ ਬਰਾਤੇ ਕੋਈ ਸੁੱਤੇ ਗਰਮੀਆਂ ਦੇ ਵਿੱਚ ਲੋਕੀ ਸੁੱਤੇ ਹੁੰਦੇ ਤੇ ਤਾਂ ਵੀ ਇੰਨੀ ਇੰਨੀ ਜ਼ ਯਾਨੀ ਉਹ ਲੋਕੀ ਉਸ ਦਾ ਦਰਦ ਸੁਣਦੇ ਨਹੀਂ ਪਰ ਸਾਰੇ ਕਰੋ ਚ ਵਜਦੇ ਨੇ ਸਾਰੇ ਕਰੋ ਚ ਵਜਦੇ ਆ ਪਰ ਲੇਕਿਨ ਪਤਾ ਲੱਗਦਾ ਕਿੰਨੇ ਪੈਰੇ ਵੀ ਲਗਾਏਗਾ ਪਰ ਕੋਈ ਇਹਨੂੰ ਕੋਈ ਨਹੀਂ ਪਤਾ ਲੱਗਦਾ ਵੀ ਕਿੱਧਰੋਂ اٹੇ ਆਂਦੇ ਤੇ ਕੌਣ ਸੁੱਟਦਾ ਕੈਮਰੇ 'ਚ ਵੀ ਨਹੀਂ ਆਉਂਦੇ ਕੈਮਰੇ 'ਚ ਵੀ ਨਹੀਂ ਆਉਂਦੇ ਪੁਲਿਸ ਨੂੰ ਸ਼ਿਕਾਇਤ ਕੀਤੀ ਕਦੀ ਪੁਲਿਸ ਕਹਿੰਦੀ ਸਾਨੂੰ ਸਬੂਤ ਦਿਓ ਤੇ ਸਬੂਤ ਕਿੱਥੋਂ ਦੇਜੋ ਉਹਨਾਂ ਨੂੰ ਆਪ ਨੂੰ ਨਹੀਂ ਪਤਾ ਤੇ ਇਹੋ ਕਿਦੋਂ ਦੇਣ ਪੱਥਰ ਤੋਂ ਇਲਾਵਾ ਹੋਰ ਸਮਾਨ ਵੀ ਵਜਦਾ ਹਾਂ ਇਹ ਦੇਖੋ ਤੁਹਾਡੇ ਸਾਹਮਣੇ ਪੱਥਰ ਕਾਲੇ ਆ ਸੈਲ ਟਿਊਬਾਂ ਆ ਬੱਤੀਆਂ ਉਹ ਵੀ ਰੁੱਲ ਬਹੁਤ ਕੁਸਾਂ ਦਾ ਅਈ ਕਹਣ ਜਾਨੇ ਵੀ ਹੈ ਜਿਹੜੇ ਹੈਗਾ ਇਹਨਾਂ ਤਾਂ ਕਰੋ ਕੋਈ ਕਾਰਵਾਈ ਕਰੋ ਵੀ ਪਤਾ ਚੱਲੇ ਅੱਜ ਕਈ ਬੱਚਿਆਂ ਨੂੰ ਸੱਟਾਂ ਲੱਗ ਸਕਦੀਆਂ ਸੁੱਤਿਆਂ ਆ ਨੋ ਨਿੱਕੇ ਨਿੱਕੇ ਬੱਚੇ ਰਾਤ ਨੂੰ ਫਿਰਦੇ ਆ ਤੇ ਕਿਵਦਾ ਕਿਹੜੇ ਵਾਲੇ ਕਿਸੇ ਨੂੰ ਵੱਜ ਜਾਣੇ ਆ ਪਰ ਪੂਰੀ ਦਹਿਸ਼ਤ ਮੱਲੇ ਚ ਹਾਂਜੀ ਪੂਰੀ ਦਹਿਸ਼ਤ ਮੱਲੇ ਚ ਮੇਰਾ ਨਾਮ ਰਤੀ ਜੀ ਮੇਰਾ ਨਾਮ ਮੁਸਕਾਨ ਹੈ ਬੋਲ ਕੀ ਦਿੱਕਤ ਹੈ ਦਿੱਕਤ ਇਹ ਹੈ ਕਿ ਰੋਜ਼ ਰਾਤ ਨੂੰ ਵੱਡੇ ਵੱਜਦੇ ਨੇ ਆਹੀਂ ਹਾਰ ਕੇ ਆਪਣੀਆਂ ਕੰਨਾਂ ਵੀ ਉੱਚੀਆਂ ਕਰਵਾਈਆਂ ਕਿੰਨੀਆਂ ਕਿੰਨੀਆਂ ਉਹ ਤੁਸੀਂ ਦੇਖ ਨਹੀਂ ਸਕਦੇ ਹੋ ਔਰ ਇਹਨਾਂ ਨੇ ਆਪਣਾ ਬੂਆ ਵੀ ਵਖਰਾ ਲਗਵਾਇਆ ਫੇਰ ਵੀ ਫੇਰ ਵੀ ਇੰਨੀ ਉੱਚੀਆਂ ਉੱਚੀਆਂ ਕਦਾਂ ਉਹਦੇ باوجود ਵੀ ਹਰ ਟੀਨਾ ਦੇ ਉੱਤੇ ਆ ਕੇ ਵੱੱਡੇ ਵੱਜਦੇ ਨੇ ਉਹ ਵੀ ਕਿੰਨੇ ਕਿੰਨੇ ਵੱਡੇ ਵੱਟੇ ਲਵਾ ਹੋਰ ਕੀ ਬਾਈ ਬਲਬ ਵੱਜਦੇ ਨੇ ਬੱਤੀਆਂ ਜਿੰਦੀਆਂ ਟੂਪਾਂ ਨੇ ਉਹ ਵੱਜਦੀਆਂ ਨੇ ਥਾਲੇ ਵੱਜਦੇ ਨੇ ਯਾ ਦਰੀਏ ਰਿਵਾਜੇ ਲਈ ਪੱਥਰ ਨਹੀਂ ਉਹ ਮਾਰਦੇ ਨੇ ਕੀ ਲੱਗਦਾ ਕਿ ਇਹਦੀ ਸ਼ਰਾਰਤ ਆ ਕਿ ਜਾਂ ਕੋਈ ਕੀ ਸਮਝਦੇ ਕੀ ਸਾਨੂੰ ਸਮਝ ਹੀ ਨਹੀਂ ਲੱਗਦੀ ਕਿ ਉਹਨਾਂ ਦੱਸੀ ਕੀ ਉਹਨਾਂ ਸਾਰੇ ਲੱਗਣਾ ਕੀ ਆ ਹੁਣ ਆੜੇ ਪਾਜੀ ਜਾਂਦੇ ਆ ਮੰਡੀ ਜਾਂਦੇ ਆ ਫਿਰ ਵੀ ਉਹਨਾਂ ਨੇ ਪੂਰੇ 1 ਇੱਕ 2 2 ਵਜੇ ਤੱਕ ਪੂਰੇ ਮਤਲਬ ਕਿ ਪੈਰੇ ਦਿੱਤੇ ਨੇ ਫਿਰ ਵੀ ਕੋਈ ਕਿਸੇ ਦਾ ਸ਼ਰਾਗ ਨਹੀਂ ਕੋਈ ਕੋਸ਼ ਨਹੀਂ ਲੱਗਦਾ ਹੈਗਾ ਪਰ ਇੰਨਾ ਪਤਾ ਲੱਗਦਾ ਕਿ ਵਟਾ ਵਜਿਆ ਪੈਰੇ ਦੌਰਾਨ ਹੀ ਵਜਦਾ ਹਾਂ ਪੈਰੇ ਚਲੁੰਦੇ ਵਜਦੇ ਪਤਾ ਹੀ ਨਹੀਂ ਲੱਗਦਾ ਸਾਹਮਣੇ ਵਜਾਂਦੇ ਪਤਾ ਨਹੀਂ ਲੱਗਦਾ ਕਿੱਥੋਂ ਆਂਦਾ ਕਿੱਥੋਂ ਨਹੀਂ ਆਂਦਾ ਹੈਗਾ ਕੈਮਰੇ 'ਚ ਵੀ ਨਹੀਂ ਆਉਂਦਾ ਕੋਈ